ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਦਾ ਸਦਕਾ ਭਾਈ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਜੀ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦੇ ਸੰਤ ਰੂਪ ਬਾਣੀ ਆਰੰਭ ਹੋਈ ਹੈ। ਆਸਾ ਰਾਗ ਦੇ ਵਿੱਚ ਧੰਨ ਸ੍ਰੀ ਗੁਰੂ ਨਾਨਕ ਮਹਾਰਾਜ ਜੀ ਪਾਤਸ਼ਾਹ ਜੀ ਇਸ ਸ਼ਬਦ ਦੀ ਰਮਤਾ ਕਰਦੇ ਹੋਏ ਚਾਰ ਸੌ ਛੱਬੀ ਛੱਤੀ ਅੰਗ ਤੇ ਪਾਤਸ਼ਾਹ ਜੀ ਦੇ ਸ਼ਬਦ ਸੁਭਾਇਮਾਨ ਹਨ। ਆਓ ਪਾਤਸ਼ਾਹ ਜੀ ਅਗਲੇ ਬੰਦ ਦੂਜੇ ਬੰਦ ਵਿੱਚ ਸੰਤ ਦੇ ਬਚਨ ਕਰਦੇ ਹਨ, ਕਿਉਂਕਿ ਚਾਰ ਚਾਰ ਬੰਦਾਂ ਦੇ ਇਹ ਸੰਤ ਹਨ। ਦੋ ਬੰਦ ਕੱਲ੍ਹ ਸੰਪੂਰਨ ਹੋਏ ਸੀ, ਅਗਲਾ ਬੰਦ ਮਹਾਰਾਜ ਜੀ ਤੀਜਾ ਆਰੰਭ ਕਰਦੇ ਹੋਏ ਸਾਨੂੰ ਜੀਵਾਂ ਨੂੰ ਉਪਦੇਸ਼ ਬਖਸ਼ਿਸ਼ ਕਰਦੇ ਹਨ ਜੀ। ਤੁਧ ਬਾਝ ਇਕ ਤਿਲ ਰਹਿ ਨਾ ਸਕਾ, ਕਹਿਣ ਸੁਣਨ ਨਾ ਧੀਜੈ। ਧੰਨ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਇੱਕ ਸਖੀ ਦੀ ਉਦਾਹਰਣ ਲੈਂਦੇ ਹੋਏ ਸਾਨੂੰ ਜੀਵ ਰੂਪ ਸਖੀਆਂ ਨੂੰ ਉਪਦੇਸ਼ ਬਖਸ਼ਦੇ ਹਨ। ਤੇ ਮਹਾਰਾਜ ਬਚਨ ਕਰਦੇ ਹਨ, ਤੁਝ ਬਿਨ ਇੱਕ ਤਿਲ ਨਾ ਰਹਿ ਸਕਾਂ। ਮਹਾਰਾਜ ਜੀ ਕਹਿੰਦੇ ਜਦੋਂ ਉਹਦੀ ਪ੍ਰਾਪਤੀ ਹੁੰਦੀ ਹੈ ਪਰਮੇਸ਼ਰ ਦੀ, ਇਸ ਜੀਵ ਰੂਪ ਇਸਤਰੀ ਨੂੰ ਔਗਣ ਜਿਹੜੇ ਹਨ ਉਹ ਨਾਸ ਹੋ ਜਾਂਦੇ ਹਨ, ਗੁਣਾਂ ਦਾ ਪ੍ਰਕਾਸ਼ ਹੁੰਦਾ ਹੈ। ਤਾਂ ਉਹ ਗੁਣ ਪਛਾਣੈ ਤਾਂ ਪ੍ਰਭ ਜਾਣੈ, ਗੁਣੈ ਵਸ ਅਵਗੁਣ ਨਸੇ। ਮਹਾਰਾਜ ਜੀ ਕਹਿੰਦੇ ਗੁਣ ਜਿਹੜੇ ਹਨ ਉਹ ਆ ਜਾਂਦੇ ਹਨ ਅਤੇ ਔਗਣਾਂ ਦਾ ਨਾਸ ਹੁੰਦਾ ਹੈ। ਬਚਨ ਕਰਦਿਆਂ ਨੂੰ ਤੁਝ ਬਿਨ ਇੱਕ ਤਿਲ ਰਹਿ ਨਾ ਸਕਾਂ। ਮਹਾਰਾਜ ਜੀ ਕਹਿੰਦੇ ਫਿਰ ਇਹ ਜੀਵ ਰੂਪ ਇਸਤਰੀ ਦਾ ਉਹਦੇ ਤੋਂ ਬਿਨਾਂ ਇੱਕ ਤਿਲ ਜਿੰਨਾ ਵੀ ਰਹਿਣ ਨਹੀਂ ਹੁੰਦਾ। ਮਹਾਰਾਜ ਜੀ ਕਹਿੰਦੇ ਤੁਝ ਬਿਨ ਇੱਕ ਤਿਲ ਰਹਿ ਨਾ ਸਕਾਂ, ਕਹਿਣ ਸੁਣਨ ਨਾ ਧੀਰੈ। ਮਹਾਰਾਜ ਜੀ ਕਹਿੰਦੇ ਕੋਈ ਬਾਹਰੋਂ ਮੈਨੂੰ ਧੀਰਜ ਦਏ ਜੇ ਕੀ ਕਹਿਣ, ਕੁਝ ਕਵੇ ਕੁਝ ਬੋਲੇ। ਮਹਾਰਾਜ ਜੀ ਕਹਿੰਦੇ ਉਹ ਸੰਸਾਰੀ ਲਫ਼ਜ਼ਾਂ ਦੇ ਨਾਲ ਮੈਨੂੰ ਮੇਰੇ ਮਨ ਨੂੰ ਧੀਰਜ ਨਹੀਂ ਆ ਸਕਦੀ, ਕਿਉਂਕਿ ਸੱਚੇ ਮਾਲਕ ਤੋਂ ਬਿਨਾਂ ਮੇਰਾ ਨੈਣ ਨਹੀਂ ਹੈ। ਨਾਨਕ ਪ੍ਰਭ ਪ੍ਰਭ ਕਰ ਪੁਕਾਰੈ, ਰਸਨ ਰਸ ਮਨ ਭੀਜੈ। ਮਹਾਰਾਜ ਜੀ ਕਹਿੰਦੇ ਫਿਰ ਉਹ ਪਰਮਾਤਮਾ ਦੇ ਅੱਗੇ ਪੁਕਾਰ ਕਰਦੀ ਹੈ, ਉਹਨੂੰ ਚੇਤੇ ਕਰਦੀ ਹੈ ਵਾਰ। ਉਹ ਜੀਵ ਰੂਪ ਇਸਤਰੀ ਨਾਨਕ ਪ੍ਰਿਉ ਪ੍ਰਭੂ ਪ੍ਰੇਮ ਕਰਦੀ ਹੈ। ਪ੍ਰਿਉ ਤੋਂ ਭਾਵ ਕੀ ਪਿਆਰ ਕਰਨਾ, ਪ੍ਰੇਮ ਕਰਨਾ, ਪ੍ਰੇਮ ਦੇ ਲਫ਼ਜ਼ ਬੋਲਦੀ ਹੈ, ਉਹਨੂੰ ਚੇਤੇ ਕਰਦੀ ਹੈ, ਵਾਰ-ਵਾਰ ਦ੍ਰਿੜ ਕਰਦੀ ਹੈ। ਕਰ ਪੁਕਾਰੇ, ਪੁਕਾਰਦੀ ਹੈ ਉਹਨੂੰ ਵਾਰ-ਵਾਰ। ਉਹ ਪੁਕਾਰਨ ਦੇ ਨਾਲ ਮਹਾਰਾਜ ਜੀ ਕਹਿੰਦੇ ਰਸਨ, ਉਹ ਰਸਨਾ ਦੇ ਉੱਤੇ ਉਹਦਾ ਸੱਚੇ ਨਾਮ ਦਾ ਰਸ ਆਉਂਦਾ ਹੈ। ਰਸ ਮਨ ਭੀਜੈ, ਜਿਹੜਾ ਮਨ ਹੈ ਉਹਦੇ ਰਸਨਾ ਨਾਲ ਜਪਣ ਦੇ ਨਾਲ, ਵਾਰ-ਵਾਰ ਉਹਨੂੰ ਦ੍ਰਿੜ ਕਰਨ ਦੇ ਨਾਲ, ਪ੍ਰੇਮ ਦੇ ਬੋਲ ਬੋਲਣ ਦੇ ਨਾਲ ਮਨ ਜਿਹੜਾ ਉਹਦੇ ਨਾਮ ਦੇ ਪੋਲ ਦੇ ਵਿੱਚ, ਅੰਮ੍ਰਿਤ ਰਸ ਵਿੱਚ ਭਿੱਜ ਜਾਂਦਾ ਹੈ। ਮਹਾਰਾਜ ਜੀ ਬਚਨ ਕਰਦੇ ਹਨ ਜੀ। ਇੱਥੋਂ ਤੀਜਾ ਸ਼ੰਤ ਮਹਾਰਾਜ ਜੀ ਬੰਦ ਆਰੰਭ ਕਰਦੇ ਹਨ ਜੀ।
ਸਖੀਓ ਸਹੇਲੜੀਓ ਮੇਰਾ ਪੀਰ ਵਣਜਾਰਾ ਰਾਮ। ਹੇ ਸਤਸੰਗੀ ਸਖੀਓ ਸਹੇਲਿਓ, ਪਰਮਾਤਮਾ ਪ੍ਰੇਮ ਦਾ ਵਪਾਰੀ ਹੈ, ਵਣਜਾਰਾ ਹੈ। ਹਰ ਨਾਮੋ ਵਣਜੜਿਆ ਰਸ ਮੋਲ ਅਪਾਰਾ ਰਾਮ। ਪਾਤਸ਼ਾਹ ਜੀ ਵਚਨ ਕਰਦੇ ਹਨ, ਜਿਸ ਦੇ ਉਸ ਦਾ ਨਾਮ ਵਿਹੰਜਿਆ, ਵਿਹੰਜਿਆ ਤੋਂ ਭਾਵ ਕੀ ਜਪਣਾ ਕੀਤਾ, ਉਹ ਉਸ ਦੇ ਨਾਮ ਰਸ ਵਿੱਚ ਭਿੱਜ ਕੇ ਇਤਨੇ ਉੱਚੇ ਚਰਨ ਵਾਲੀ ਜੀਵ ਰੂਪ ਸਖੀ ਬਣ ਗਈ, ਉਸ ਦਾ ਮੁੱਲ ਨਹੀਂ ਪੈ ਸਕਦਾ।
ਮੋਲ ਅਮੋਲ ਸੱਚ ਘਰ ਢੋਲੋ, ਪ੍ਰਭ ਭਾਵੇ ਤਾਂ ਮੁੰਦ ਭਲੀ। ਮਹਾਰਾਜ ਜੀ ਕਹਿੰਦੇ ਇੱਕ ਮੁੱਲ ਵਾਲੀ ਚੀਜ਼ ਹੁੰਦੀ ਹੈ ਜਿਹਨੂੰ ਮੁੱਲ ਕਿਹਾ ਜਾਂਦਾ, ਉਹ ਮੁੱਲ ਖਰੀਦੀ ਜਾ ਸਕਦੀ ਹੈ। ਇੱਕ ਅਮੋਲ ਹੁੰਦੀ ਹੈ ਮੁੱਲ ਤੋਂ ਰਹਿਤ, ਉਹ ਨਾਮ ਰਸ ਹੁੰਦਾ ਨਾਮ ਧਨ। ਸੱਚ ਘਰ ਢੋਲੋ। ਮਹਾਰਾਜ ਜੀ ਕਹਿੰਦੇ ਜਦੋਂ ਨਾਮ ਜਾਂ ਅਮੁੱਲ ਨਾਮ ਦੀ ਪ੍ਰਾਪਤੀ ਹੁੰਦੀ ਹੈ ਕਿਸੇ ਜੀਵ ਸਖੀ ਨੂੰ, ਉਹਦੇ ਹਿਰਦੇ ਘਰ ਦੇ ਵਿੱਚ ਮਹਾਰਾਜ ਜੀ ਕਹਿੰਦੇ ਉਹ ਪਿਆਰਾ ਪ੍ਰੀਤਮ, ਢੋਲੋ ਤੋਂ ਭਾਵ ਹੁੰਦਾ ਕਿ ਪਤੀ ਪਰਮੇਸ਼ਰ, ਉਹ ਪਿਆਰਾ ਪ੍ਰੀਤਮ ਆ ਵਸਦਾ ਉਹਦੇ ਘਰ ਦੇ ਵਿੱਚ, ਉਹਦੇ ਹਿਰਦੇ ਵਿੱਚ। ਮਹਾਰਾਜ ਜੀ ਕਹਿੰਦੇ ਅਮੋਲ ਸੱਚ ਘਰ ਢੋਲੋ, ਪ੍ਰਭ ਭਾਵੇ ਤਾਂ ਮੁੰਦ ਭਲੀ। ਉਹ ਸਖੀ ਮਹਾਰਾਜ ਜੀ ਕਹਿੰਦੇ ਉਹ ਗੁਰਮੁਖ ਜਨ ਭਲੇ ਹੋ ਜਾਂਦੇ ਹਨ, ਜਿਨ੍ਹਾਂ ਦੇ ਘਰ ਦੇ ਵਿੱਚ, ਹਿਰਦੇ ਦੇ ਵਿੱਚ ਉਹ ਪਿਆਰਾ ਪ੍ਰੀਤਮ ਸਖੀਆਂ ਦੇ ਆ ਵਸਦਾ, ਉਹਨਾਂ ਦਾ ਹਿਰਦਾ ਵੀ ਮਹਾਰਾਜ ਜੀ ਕਹਿੰਦੇ ਨਿਰਮਲ ਹੋ ਜਾਂਦਾ, ਅਮੁੱਲ ਤੋਂ ਰਹਿਤ ਹੋ ਜਾਂਦਾ। ਇੱਕ ਸੰਗ ਹਰ ਕੈ ਕਰੇ ਰਲੀਆ, ਹੋਂ ਪੁਕਾਰੀ ਦਰ ਖਲੀ। ਤੇ ਮਹਾਰਾਜ ਜੀ ਬੇਨਤੀ ਕਰਦੇ ਹਨ, ਬੇਨਤੀ ਦੀ ਤੁਕ ਉਚਾਰਨ ਕਰਦੇ ਹਨ। ਕਹਿੰਦੇ ਕੈਸੀਆਂ ਸਖੀਆਂ ਹਨ, ਜੀਵ ਹਨ, ਗੁਰਮੁਖ ਹਨ, ਜਿਹੜੇ ਉਹਦੇ ਵਿੱਚ ਇੱਕ ਹੋ ਜਾਂਦੇ ਹਨ। ਇੱਕ ਸੰਗ ਹਰ ਕੇ ਕਰੇ ਰਲੀਆ, ਉਹਦਾ ਸੰਗ ਕਰਕੇ ਸਤਿਗੁਰਾਂ ਦਾ ਮਹਾਰਾਜ ਜੀ ਕਹਿੰਦੇ ਰਲੀਆ ਤੋਂ ਭਾਵ ਸੰਗਤ ਕਰਦੀਆਂ ਨੂੰ, ਉਹਦੇ ਗੁਣ ਗਾਉਂਦੀਆਂ ਹਨ। ਹਉ ਪੁਕਾਰੀ ਦਲ ਖਲੀ, ਮਹਾਰਾਜ ਜੀ ਕਹਿੰਦੇ ਮੈਂ ਉਹਨਾਂ ਦੇ ਦਰ ਤੇ ਖੜ੍ਹ ਕੇ ਪੁਕਾਰ ਕਰਦੀ ਹਾਂ, ਬੇਨਤੀ ਕਰਦੀ ਹਾਂ। ਐਸੇ ਗੁਰਸਿੱਖਾਂ ਦੇ ਅੱਗੇ ਖੜ੍ਹ ਕੇ ਮੈਂ ਬੇਨਤੀ ਕਰਦੀ ਹਾਂ ਕਿ ਮੈਨੂੰ ਵੀ ਉਹ ਪ੍ਰਮਾਤਮਾ ਨਾਲ, ਪ੍ਰਭੂ ਨਾਲ ਮਿਲਾਣਾ ਕਰੋ, ਮਿਲਾ ਦੇਵੋ। ਕਰਨ ਕਾਰਨ ਸਮਰੱਥ ਸ੍ਰੀ ਧਰ, ਆਪ ਕਾਰਜ ਸਾਰੇ। ਮਹਾਰਾਜ ਜੀ ਕਹਿੰਦੇ ਉਹ ਕਰਨ ਕਾਰਨ ਸਮਰੱਥ ਹੈ ਪ੍ਰਭੂ, ਉਹ ਪਤੀ ਪਰਮੇਸ਼ਰ ਜਿਹੜਾ ਉਹ ਕਰਨ ਕਾਰਨ ਸਮਰੱਥ ਹੈ। ਉਹ ਮਾਇਆਵਤੀ ਦਾ ਪਿਤਾ, ਮਾਇਆਵਤੀ ਦਾ ਜਿਹੜੀ ਮਾਇਆਵਤੀ ਲక్ష్ਮੀ ਹੈ ਨਾ, ਉਹ ਉਹਦਾ ਬਾਬਲ ਹੈ ਉਹ ਪਰਮਾਤਮਾ ਪਰਮੇਸ਼ਰ। ਆਪ ਕਾਰਜ ਸਾਰੇ, ਮਹਾਰਾਜ ਜੀ ਕਿਉਂ ਸਾਰਿਆਂ ਦੇ ਕਾਰਜ ਸਾਰਨਾ ਕਰਦਾ, ਜਦੋਂ ਉਹਦੇ ਤੇ ਕੋਈ ਵਿਸ਼ਵਾਸ ਕਰਦਾ ਕਰਨ ਕਾਰਨ ਸਮਰੱਥ ਪ੍ਰਭੂ ਤੇ, ਮਹਾਰਾਜ ਜੀ ਕਹਿੰਦੇ ਉਹ ਫਿਰ ਕਾਰਜ ਸਾਰ ਦਿੰਦਾ, ਮਨੁੱਖਾ ਜਨਮ ਸਫਲ ਬਣਾ ਦਿੰਦਾ। ਨਾਨਕ ਨਦਰੀ ਧੰਨ ਸੁਹਾਗਨ ਸ਼ਬਦ ਅਬਹ ਸਦਾਰੈ। ਤੇ ਮਹਾਰਾਜ ਜੀ ਅਖੀਰਲੀ ਤੁਕ ਵਿੱਚ ਕਹਿੰਦੇ ਨਾਨਕ ਨਦਰੀ ਧੰਨ, ਉਹ ਮਹਾਰਾਜ ਜੀ ਕਹਿੰਦੇ ਉਹ ਸੁਹਾਗਣ ਧੰਨ ਹੈ, ਉਹ ਸੋਭਨੀਕ ਬਣ ਜਾਂਦੀ ਹੈ। ਮਹਾਰਾਜ ਜੀ ਕਹਿੰਦੇ ਸ਼ਬਦ ਅਬ ਸਧਾਰੇ, ਜਿਹਦੇ ਹਿਰਦੇ ਵਿੱਚ, ਘਰ ਦੇ ਵਿੱਚ ਉਹ ਸ਼ਬਦ ਵਸ ਜਾਂਦਾ, ਉਹ ਸ਼ਬਦ ਸੁਭਾਇਮਾਨ ਹੋ ਜਾਂਦਾ, ਉਹ ਧੰਨਤਾ ਯੋਗ ਹੋ ਜਾਂਦੀ ਹੈ। ਉਹ ਜੀਵ ਆਪਾਂ ਕਹਿੰਦੇ ਨਾ ਧੰਨ ਧੰਨ ਭਾਗ ਹਨ ਤੇਰੇ, ਧੰਨ ਵੱਡੇ ਭਾਗ ਹਨ ਕਿ ਤੈਨੂੰ ਪ੍ਰਾਪਤੀ ਹੋ ਗਈ, ਤੇਰਾ ਕਾਰਜ ਸੰਪੂਰਨ ਹੋ ਗਿਆ। ਇੱਥੇ ਮਹਾਰਾਜ ਜੀ ਉਹਨੂੰ ਧੰਨ ਕਹਿੰਦੇ ਹਨ। ਨਾਨਕ ਨਦਰੀ ਧੰਨ ਸੁਹਾਗਣ, ਮਹਾਰਾਜ ਜੀ ਕਹਿੰਦੇ ਉਹ ਧੰਨਤਾ ਯੋਗ ਹੈ ਸੁਹਾਗਣ ਸਭ ਅਬ ਸਧਾਰੇ, ਜਿਨ੍ਹਾਂ ਦੇ ਅਬ ਦੇ ਵਿੱਚ, ਮਨ ਦੇ ਵਿੱਚ, ਘਰ ਦੇ ਵਿੱਚ ਉਹ ਪ੍ਰਕਾਸ਼ ਹੋ ਜਾਂਦਾ ਹੈ। ਅਗਲਾ ਬੰਦ, ਚੌਥਾ ਬੰਦ, ਅਖੀਰਲਾ ਬੰਦ ਮਹਾਰਾਜ ਜੀ ਆਰੰਭ ਕਰਦੇ ਹਨ। ਹਮ ਘਰ ਸਾਚਾ ਸੁਹੇਲਾ ਪ੍ਰਭ ਆਈਅੜੈ ਮੀਤਾ ਰਾਮ। ਮਹਾਰਾਜ ਜੀ ਦੇਖੋ ਇੱਥੇ ਫਿਰ ਬਚਨ ਕਰਦੇ ਹਨ, ਹਮ ਘਰ ਸਾਚਾ ਸੁਹੇਲਾ। ਮਹਾਰਾਜ ਜੀ ਕਹਿੰਦੇ ਸੱਚਾ ਮਾਲਕ ਮੇਰੇ ਘਰ ਦੇ ਵਿੱਚ ਆ ਵਸਿਆ, ਪ੍ਰਕਾਸ਼ ਹੋ ਗਿਆ। ਹਮ ਘਰ ਸਾਜਨ ਆਏ ਸਾਚੇ ਮੇਲ ਮਿਲਾਏ, ਸ਼ਬਦ ਪੜ੍ਹਦੇ ਹਨ ਨਾ। ਇੱਥੇ ਹੀ ਮਹਾਰਾਜ ਜੀ ਕਹਿੰਦੇ ਹਮ ਘਰ ਸਾਚਾ ਸੁਹੇਲਾ ਪ੍ਰਭ ਆਈਅੜੈ ਮੀਤਾ ਰਾਮ। ਮਹਾਰਾਜ ਜੀ ਕਹਿੰਦੇ ਪ੍ਰਭੂ ਆਣ ਕੇ ਉਹ ਮਿੱਤਰ ਪਿਆਰਾ ਇਹ ਘਰ ਦੇ ਵਿੱਚ ਪ੍ਰਕਾਸ਼ ਹੋ ਗਿਆ। ਰਾਵੈ ਰੰਗ ਰਾਤੜੀਆ ਮਨ ਲੀਅੜਾ ਦੀਤਾ ਰਾਮ।
ਤੇ ਮਹਾਰਾਜ ਜੀ ਕਹਿੰਦੇ ਉਹ ਰੰਗ ਦੇ ਵਿੱਚ ਮਹਾਰਾਜ ਜੀ ਕਹਿੰਦੇ ਰੱਤੀ ਜਾਂਦੀ ਹੈ। ਉਹ ਜੀਵ ਰੂਪ ਇਸਤਰੀ ਮਹਾਰਾਜ ਜੀ ਕਹਿੰਦੇ ਉਹਦਾ ਮਨ ਉਹਦੇ ਰੰਗ ਵਿੱਚ ਰਤਿਆ ਜਾਂਦਾ। ਰਾਵੇ ਰੰਗ ਰਾਤੜੀਆ ਮਨ ਲੀੜਾ ਦਿੱਤਾ ਰਾਮ। ਮਨ ਰੂਪੀ ਮਹਾਰਾਜ ਜੀ ਕਹਿੰਦੇ ਖਰਚ ਦੇ ਕੇ ਉਹਨੂੰ ਖਰੀਦ ਲੈਣਾ। ਸੰਸਾਰੀ ਧਨ ਦੇ ਨਾਲ ਉਹ ਨਾਮ ਨੂੰ ਨਹੀਂ ਖਰੀਦਿਆ ਜਾ ਸਕਦਾ, ਸਾਨੀ ਖਰਚੇ ਦੇ ਨਾਲ ਉਹ ਨਾਮ ਦਾ ਨੂੰ ਖਰੀਦ ਨਹੀਂ ਸਕਦੇ। ਮਹਾਰਾਜ ਜੀ ਕਹਿੰਦੇ ਸੱਚੇ ਨਾਮ ਦੀ ਜਦੋਂ ਪੌਲ ਚੜ੍ਹਦੀ ਹੈ, ਇਹ ਆਤਮਾ ਰੱਤੀ ਜਾਂਦੀ ਹੈ, ਮਨ ਉਹਦੇ ਚਰਨਾਂ ਵਿੱਚ ਅਰਪਣ ਹੋ ਜਾਂਦਾ। ਮਨ ਦੀ ਭੇਟਾ ਦੇ ਕੇ ਇਹ ਨਾਮ ਨੂੰ ਲੈ ਸਕਦੇ ਹਾਂ, ਇਹ ਦਾਤ ਪ੍ਰਾਪਤ ਕਰ ਸਕਦੇ ਹਾਂ। ਇੱਕ ਮਨ ਹੀ ਹੈ ਉਹਦੇ ਚਰਨਾਂ ਵਿੱਚ ਟਿਕਾਣਾ। ਜਦੋਂ ਮਨ ਨੂੰ ਭੇਟਾ ਦੇ ਦਿੰਦੇ ਹਾਂ ਤੇ ਉਹ ਨਾਮ ਦੀ ਪ੍ਰਾਪਤੀ ਹੋ ਜਾਂਦੀ ਹੈ। ਜਿੱਥੇ ਸੰਸਾਰ ਦੇ ਵਿੱਚ ਦੌੜੇ ਫਿਰਦੇ ਹਾਂ, ਭੱਜੇ ਫਿਰਦੇ ਹਾਂ ਉਹਦੀ ਪ੍ਰਾਪਤੀ ਵਾਸਤੇ, ਇੱਕੋ ਨਾਮ ਮਨ ਹੀ ਹੈ ਰਸਤਾ ਜਿਹਦੇ ਰਾਹੀਂ ਉਹਨੂੰ ਖਰੀਦ ਸਕਦੇ ਹਾਂ। ਮਨ ਜਦੋਂ ਉਹਦੇ ਕੱਟ ਕੇ ਚਰਨਾਂ ਵਿੱਚ ਅਰਪਣ ਕਰ ਦਿੰਦੇ ਹਾਂ, ਫੁਰਨਿਆਂ ਤੋਂ ਕੱਟ ਕੇ ਉਹਦੇ ਚਰਨਾਂ ਵਿੱਚ ਰੱਖ ਦਿੰਦੇ ਹਾਂ, ਮਹਾਰਾਜ ਜੀ ਕਹਿੰਦੇ ਉਹ ਫਿਰ ਸ਼ਬਦ ਦੀ ਪ੍ਰਾਪਤੀ ਹੋ ਜਾਂਦੀ ਹੈ। ਸ਼ਬਦ ਅਬ ਸਧਾਰੇ, ਮਹਾਰਾਜ ਜੀ ਕਹਿੰਦੇ ਉਹ ਸ਼ਬਦ ਪ੍ਰਾਪਤ ਹੋ ਜਾਂਦਾ, ਉਹ ਨਾਮ ਦਾ ਧਨ ਪ੍ਰਾਪਤ ਹੋ ਜਾਂਦਾ। ਹਮ ਘਰ ਸਾਚਾ ਸੁਹੇਲੜਾ ਪ੍ਰਭ ਆਈੜੈ ਮੀਤਾ ਰਾਮ। ਮਹਾਰਾਜ ਜੀ ਕਹਿੰਦੇ ਉਹ ਮਿੱਤਰ ਪਿਆਰਾ ਪ੍ਰਾਪਤ ਹੋ ਜਾਂਦਾ। ਹਰ ਰਾਵੈ ਰੰਗ ਰਤ ਅੜਾ ਮਨ ਲੀੜਾ ਦਿੱਤਾ ਰਾਮ। ਮਨ ਦੇ ਕੇ ਮਹਾਰਾਜ ਜੀ ਕਹਿੰਦੇ ਉਹਨੂੰ ਪ੍ਰਾਪਤੀ ਕਰ ਲਈ, ਖਰੀਦ ਲਿਆ। ਆਪਣਾ ਮਨ ਦੀਆ ਅਵਰ ਵਰ ਲੀਆ, ਜਿਉ ਭਾਵੈ ਤਿਉ ਰਾਵੈ। ਮਹਾਰਾਜ ਜੀ ਕਹਿੰਦੇ ਆਪਣਾ ਮਨ ਦੇ ਕੇ ਹਰ ਵਰ ਲੈ ਉਹ ਪਰਮਾਤਮਾ ਦੀ ਪਤੀ ਦੀ ਪ੍ਰਾਪਤੀ ਕਰ ਲਈ। ਮਨ ਉਹਨੂੰ ਦੇਤਾ, ਮਨ ਉਹਦੇ ਅਰਪਣ ਕਰਤਾ ਤੇ ਉਹਨੇ ਮਹਾਰਾਜ ਨੇ ਆਪ ਉਹ ਪਰਮਾਤਮਾ ਦੀ ਪ੍ਰਾਪਤੀ ਕਰ ਲਈ। ਜਿਉ ਭਾਵੇ ਤਿਉ ਰਾਵੈ। ਫਿਰ ਜਿਵੇਂ ਉਹ ਭਾਉਂਦਾ ਤਿਵੇਂ ਮਨੁੱਖ ਕਰਦਾ, ਤਿਵੇਂ ਗੁਰਮੁਖ ਜਨ ਉਹ ਸਖੀ ਉਹਦੇ ਹੁਕਮ ਵਿੱਚ ਆ ਜਾਂਦੀ ਹੈ। ਤਨ ਮਨ ਅਰਪ ਆਗੇ ਸ਼ਬਦ ਸੁਭਾਗੈ, ਘਰ ਅੰਮ੍ਰਿਤ ਫਲ ਪਾਵੈ। ਤਨ ਮਨ ਪੀਰ ਆਗੇ ਸ਼ਬਦ ਸੁਭਾਗੈ। ਮਹਾਰਾਜ ਜੀ ਕਹਿੰਦੇ ਉਹਦੇ ਪੀਰ ਦੇ ਆਗੇ ਤਨ ਮਨ ਸੌਂਪ ਦਿੰਦੀ ਆ ਉਹ ਸਖੀ। ਉਹ ਪਤੀ ਪਰਮੇਸ਼ਰ ਪਰਮੇਸ਼ਰ ਅਕਾਲ ਪੁਰਖ ਪਤੀ ਪਰਮਾਤਮਾ ਦੇ ਨਾਲ ਪਿਆਰ ਪੈ ਜਾਂਦਾ, ਪ੍ਰੇਮ ਪੈ ਜਾਂਦਾ। ਤੇ ਜਿਹੜੀ ਪਤੀ ਪਰਮੇਸ਼ਰ ਨਾਲ ਪ੍ਰੇਮ ਕਰਦੀ ਹੈ ਉਹ ਘਰ ਦੇ ਵਿੱਚ ਸੋਭਾਵੰਤੀ ਬਣ ਜਾਂਦੀ ਹੈ, ਸੁਹਾਗਵੰਤੀ ਬਣ ਜਾਂਦੀ ਹੈ, ਸਾਰੇ ਉਹਨੂੰ ਪਸੰਦ ਕਰਦੇ ਹਨ। ਤੇ ਮਹਾਰਾਜ ਜੀ ਕਹਿੰਦੇ ਇਸ ਕਰਕੇ ਜਿਹੜਾ ਪਤੀ ਪਰਮੇਸ਼ਰ ਨਾਲ ਪ੍ਰੇਮ ਕਰਦਾ, ਮਨ ਤਨ ਪੀਰ ਆਗੇ ਰੱਖਦਾ, ਸ਼ਬਦ ਸੁਭਾਖੈ, ਸ਼ਬਦ ਉਹਦੇ ਹਿਰਦੇ ਵਿੱਚ ਆ ਟਿਕਦਾ। ਮਹਾਰਾਜ ਜੀ ਕਹਿੰਦੇ ਘਰ ਅੰਮ੍ਰਿਤ ਫਲ ਪਾਵੈ, ਉਹ ਅੰਮ੍ਰਿਤ ਰੂਪੀ ਫਲ ਨੂੰ ਇਸ ਘਰ ਦੇ ਵਿੱਚ ਹੀ, ਹਿਰਦੇ ਵਿੱਚ ਹੀ ਪ੍ਰਾਪਤ ਕਰ ਲੈਂਦਾ। ਬੁੱਧ ਪਾਠ ਨਾ ਪਾਈਐ ਬਹੁ ਚਿਤਰਾਈਐ ਭਾਏ ਮਿਲੇ ਮਨ ਭਾਣੇ। ਤੇ ਮਹਾਰਾਜ ਜੀ ਦੇਖੋ ਸਾਨੂੰ ਦੱਸ ਰਹੇ ਹਨ, ਜਵਾਬ ਦੇ ਰਹੇ ਹਨ, ਕਹਿੰਦੇ ਬੁੱਧ ਦੇ ਪਾਠ ਕਰਨ ਦੇ ਨਾਲ ਜੇ ਕੋਈ ਕਹੇ ਬਹੁਤੇ ਪਾਠ ਕਰ ਲਾਂ ਜਾਂ ਬਹੁਤੀਆਂ ਧਾਰਮਿਕ ਪੁਸਤਕਾਂ ਦੇ ਪਾਠ ਕਰ ਲਾਂ ਜਾਂ ਚਤਰਾਈ ਦੇ ਨਾਲ ਉਹਨੂੰ ਪਾ ਲਾਂ, ਗੁਰੂ ਨਾਨਕ ਮਹਾਰਾਜ ਜੀ ਸਾਨੂੰ ਜਵਾਬ ਦੇ ਰਹੇ ਨੇ, ਕਹਿੰਦੇ ਨਾ ਬਹੁਤੇ ਪਾਠ ਕਰਨ ਨਾਲ, ਚਤਰਾਈਆਂ ਕਰਨ ਨਾਲ ਉਹਦੀ ਪ੍ਰਾਪਤੀ ਹੈ। ਕਹਿੰਦੇ ਜਿੰਨਾ ਚਿਰ ਹਿਰਦੇ ਵਿੱਚ ਟਿਕਾਈ ਨਹੀਂ, ਮਨ ਨਹੀਂ ਉਹਨੂੰ ਰੱਖਦਾ, ਮਨ ਨਹੀਂ ਸੌਂਪਦਾ, ਭਾਵੇਂ ਮਹਾਰਾਜ ਜੀ ਕਹਿੰਦੇ ਜਿੰਨਾ ਮਰਜ਼ੀ ਪੜ੍ਹਿਆ ਹੋਵੇ, ਜਿੰਨੇ ਮਰਜ਼ੀ ਪਾਠ ਕੀਤੇ ਹੋਣ, ਜਿੰਨਾ ਮਰਜ਼ੀ ਚਤਰਾਈ ਵਾਨ ਹੋਵੇ, ਬਹੁ ਵਿਦ ਪਾਠ ਨਾ ਪਾਈਏ ਬਹੁ ਚਤਰਾਈਏ, ਬਹੁਤੀਆਂ ਚਤਰਾਈਆਂ ਤੇ ਬਹੁਤੇ ਪਾਠ ਕਰਨ ਦੇ ਨਾਲ ਉਹ ਭਾਨ ਭਾਉਂਦਾ ਨਹੀਂ। ਮਹਾਰਾਜ ਜੀ ਕਹਿੰਦੇ ਖੁਸ਼ ਨਹੀਂ ਹੁੰਦਾ। ਜਦੋਂ ਮਨ ਚਿੱਤ ਕਰਕੇ ਉਹਦੇ ਚਰਨਾਂ ਵਿੱਚ ਅਰਪਣ ਕਰਕੇ ਫਿਰ ਉਹਦੀ ਬੰਦਗੀ ਕਰੀਏ, ਮਹਾਰਾਜ ਜੀ ਕਹਿੰਦੇ ਉਹ ਖੁਸ਼ੀ ਵਿੱਚ ਆ ਜਾਂਦਾ ਮਾਲਕ, ਫਿਰ ਉਹਦੀ ਪ੍ਰਾਪਤੀ ਹੈ। ਨਾਨਕ ਠਾਕੁਰ ਮੀਤ ਹਮਾਰੇ ਹਮ ਨਾਹੀ ਲੋਕਾਣੇ। ਇੱਥੇ ਸ਼ਬਦ ਦੀ ਸੰਪੂਰਨਤਾ ਹੀ ਹੁੰਦੀ ਹੈ ਸ਼ੰਤ ਦੀ। ਮਹਾਰਾਜ ਜੀ ਅਖੀਰਲੀ ਪੰਕਤੀ ਬਚਨ ਕਰਦੇ ਆ, ਨਾਨਕ ਠਾਕੁਰ ਮੀਤ ਹਮਾਰੇ। ਮਹਾਰਾਜ ਜੀ ਕਹਿੰਦੇ ਭਾਈ ਮੇਰਾ ਤਾਂ ਮਿੱਤਰ ਉਹ ਠਾਕਰ ਹੀ ਹੈ, ਇਹ ਪ੍ਰਭੂ ਠਾਕਰ ਜਿਹੜਾ ਉਹ ਮੇਰਾ ਮਿੱਤਰ ਹੈ। ਹਮ ਲੋਕਾਂ ਤੇ ਭਰੋਸਾ ਨਹੀਂ ਕਰਦੇ। ਮਹਾਰਾਜ ਜੀ ਕਹਿੰਦੇ ਦੁਨੀਆ ਤੇ ਨਹੀਂ ਸਾਡਾ ਭਰੋਸਾ, ਸਾਡਾ ਠਾਕਰ ਹੀ ਮਿੱਤਰ ਹੈ। ਹਾ ਨਾਨਕ ਠਾਕਰ ਮੀਤ ਹਮਾਰੇ ਹਮ ਨਾਹੀ ਲੋਕਾਣੇ। ਮਹਾਰਾਜ ਜੀ ਕਹਿੰਦੇ ਹਮ ਲੋਕਾਂ ਨੂੰ, ਲੋਕਾਂ ਦੀਆਂ ਗੱਲਾਂ ਤੇ ਲੋਕਾਂ ਦੀਆਂ ਗੱਲੀ ਬਾਤੀ ਵਿਸ਼ਵਾਸ ਨਹੀਂ ਕਰਦੇ, ਕੋ ਠਾਕਰ ਹੀ ਸਾਡਾ ਮਿੱਤਰ ਹੈ, ਭਾਈ ਹੈ, ਉਹਦੇ ਨਾਲ ਹੀ ਸਾਡਾ ਪ੍ਰੇਮ ਹੈ, ਉਹਦੇ ਰਾਹੀਂ ਅਸੀਂ ਸਭ ਕੁਝ ਪ੍ਰਾਪਤੀ ਕਰ ਸਕਦੇ ਹਾਂ। ਇਹ ਭਾਈ ਇਹ ਸ਼ਬਦ ਦੀ ਵਿਚਾਰ ਹੈ। ਅਗਲਾ ਸ਼ੰਤ ਅੱਗੇ ਆਰੰਭ ਹੁੰਦਾ, ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ। ਬਾਣੀ ਵਿਚਾਰ ਦੇ ਸੇਵਾ ਨਿਭਾਉਂਦੇ ਜੀ, ਨੇਕਾਂ ਹੀ ਭੁੱਲਾਂ ਹੋ ਜਾਂਦੀਆਂ, ਮਹਾਰਾਜ ਸਮੱਤ ਬਖਸ਼ਣ। ਆਈਆਂ ਸਰਬੱਤ ਸੰਗਤਾਂ ਦੀਆਂ ਭਾਈ ਹਾਜ਼ਰੀਆਂ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ।